AP ਢਿੱਲੋਂ ਦੇ ਘਰ ਅੱਗੇ ਗੋਲੀ ਚੱਲੀ, ਉਹ ਮਾਮਲਾ ਦਬ ਗਿਆ ਨਾ, ਤਾਂ AP ਢਿੱਲੋਂ ਨੇ ਭਾਜੀ ਪੈਸੇ ਦੇਤੇ ਹੋਣੇ।
ਹੂੰ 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 ਤੁਸੀਂ ਇਹ ਗੱਲ ਕਹਿ ਰਹੇ ਹੋ ਵੀ?
ਹਾਂ, ਸੌ ਪਰਸੈਂਟ। ਕਿਉਂਕਿ ਭਾਜੀ ਜੇ ਉਹਨੇ ਪੈਸੇ ਨਾ ਦਿੱਤੇ ਹੁੰਦੇ ਨਾ, ਉਹ ਪ੍ਰੈਸ 'ਚ ਆਉਂਦਾ, ਉਹ ਪ੍ਰੈਸ 'ਚ ਨਾ ਆਉਂਦਾ ਤਾਂ ਕੋਈ ਨਾ ਕੋਈ ਕਾਰਵਾਈ ਕਰਦਾ। ਉਹਨੇ ਭਾਜੀ ਪੈਸੇ ਦੇਤੇ ਹੋਣੇ।
ਪਰ ਉਹਨੇ ਅਗਲੇ
ਸਿੱਧੂ ਤੋਂ ਬਾਅਦ ਭਾਜੀ ਸਿੰਗਰ ਬਹੁਤ ਡਰਦੇ ਆ,
ਸਿੱਧੂ ਮੂਸੇ ਵਾਲੇ ਕੇਸ ਤੋਂ ਬਾਅਦ ਸਿੰਗਰ ਸਾਰੇ ਡਰ ਗਏ।
ਬਹੁਤ ਜ਼ਿਆਦਾ। ਕਰਨ ਔਜਲਾ ਭਾਜੀ ਦੁਬਈ ਕਿਉਂ ਆਇਆ? ਕੈਨੇਡਾ ਤੋਂ। ਭਾਜੀ ਕੈਨੇਡਾ ਇਹਨੂੰ ਪਤਾ ਸੀਗਾ ਕਿ ਮੈਨੂੰ ਮਾਰ ਦੇਣਗੇ। ਦੁਬਈ ਭਾਜੀ ਥੋੜ੍ਹਾ ਕਾਨੂੰਨ ਜ- ਜ਼ਿਆਦਾ ਸਖਤ ਆ ਅਤੇ ਦੁਬਈ ਭਾਜੀ ਉਨੇ ਸ਼ੂਟਰਾਂ ਦੀ ਪਹੁੰਚ ਹੈ ਨਹੀਂ, ਕੈਨੇਡਾ 'ਤੇ ਜ਼ਿਆਦਾ ਗੰਦ ਪੈ ਗਿਆ। ਅਤੇ ਭਾਜੀ ਹੋ ਸਕਦਾ ਕਰਨ ਔਜਲਾ ਉੱਥੇ ਹੁੰਦਾ ਤਾਂ ਦਵਿੰਦਰ ਬੰਬੀਹਾ ਗੈਂਗ ਹੁਣ ਨੂੰ ਇਹਨੂੰ ਟਾਰਗੇਟ ਕਰਦੀ, ਕਿਉਂਕਿ ਇਹਦੇ ਘਰ 'ਤੇ ਵੀ ਗੋਲੀ ਚੱਲੀ ਸੀ ਕੈਨੇਡਾ। ਬਟ ਇਹ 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 ਉਹ ਪ੍ਰਾਪਰਟੀ ਛੱਡ ਕੇ ਆ ਗਿਆ ਸੀ, ਉਹਨਾਂ ਨੂੰ ਉਹਨਾਂ ਨੇ ਗਲਤੀ ਨਾਲ ਕਰ ਬਿਲਕੁਲ।
ਹੂੰ ਉਹਨਾਂ ਨੂੰ ਪਤਾ ਨਹੀਂ ਸੀ ਇਸ
ਅਤੇ ਇਹਨੂੰ ਭਾਜੀ ਦੁਬਈ ਆਇਆ। ਹੁਣ ਦੇਖੋ, ਮੈਂ ਲਾਰੈਂਸ ਦਾ ਨਾਂ ਲਵਾਂ ਨਾ ਲਵਾਂ ਭਾਜੀ, ਹੋ ਸਕਦਾ ਹੈ ਭਾਜੀ ਇਹਨਾਂ ਦੀ ਛਤਰ ਛਾਇਆ 'ਚ ਹੋਵੇ,
ਕਰਨ ਔਜਲਾ।
ਹੋ ਸਕਦਾ ਭਾਜੀ। ਕਿਉਂਕਿ ਭਾਜੀ ਜਿਹੜਾ ਕੈਨੇਡਾ ਤੋਂ ਇੱਥੇ ਆਇਆ ਨਾ, ਇਹ ਕਿਸੇ ਗੈਂਗਸਟਰ ਨੇ ਹੀ ਕਿਹਾ ਇਹਨੂੰ, ਇਹ ਖੁਦ ਨਹੀਂ ਆਇਆ। ਇਹ ਕਿਸੇ ਗੈਂਗਸਟਰ ਨੇ ਹੀ ਸਮਝਾਇਆ ਇਹਨੂੰ ਵੀ ਕੈਨੇਡਾ ਰਹੇਗਾ ਮਾਰਿਆ ਜਾਏਗਾ, ਵੀ ਦੁਬਈ ਚਲਾ ਜਾ, ਉੱਥੇ ਕਾਨੂੰਨ ਵੀ ਸਖਤ ਆ ਹੈਗਾ ਭਾਜੀ, ਉੱਥੇ ਫਰਕ ਆ, ਉੱਥੇ ਉੱਥੇ ਸ਼ੂਟਰ ਸ਼ਾਟਰ ਨਹੀਂ ਪਹੁੰਚਦੇ ਛੇਤੀ, ਉੱਥੇ ਅਸਲਾ ਨਹੀਂ ਮਿਲਦਾ ਹੈਗਾ ਇਹਨਾਂ ਨੂੰ ਛੇਤੀ।
ਹੂੰ ਉੱਥੇ ਅਸਲ
ਕੈਨੇਡਾ ਇਹਨਾਂ ਨੂੰ ਬਹੁਤ ਜਲਦੀ ਪ੍ਰੋਵਾਈਡ ਹੋ ਜਾਂਦਾ, ਮੈਕਸੀਕੋ ਕਰਕੇ ਲਾ ਲਓ।
ਪ੍ਰੋਵਾਈਡ। ਹੂੰ
ਅਤੇ ਕੈਨੇਡਾ ਤੋਂ ਭਾਜੀ ਵਾਰਦਾਤਾਂ ਹੋ ਬਹੁਤ ਰਹੀਆਂ ਨੇ, ਲੱਕੀ ਪਟਿਆਲ ਬਹੁਤ ਕਰਵਾ ਰਿਹਾ ਦਵਿੰਦਰ ਬੰਬੀਹਾ ਵਾਲਿਆਂ, ਠੀਕ ਹੈ ਜੀ। ਗੋਲਡੀ ਦਾ ਭਾਜੀ ਦਬਦਬਾ ਪਹਿਲਾਂ ਦਾ ਹੀ ਆ ਉੱਥੇ
ਅੱਛਾ, ਉੱਥੇ ਵੀ ਗਰੁੱਪਸ ਉੱਦਾਂ ਹੀ ਐਕਟਿਵ ਹੋ ਗਏ ਆ, ਦਵਿੰਦਰ ਬੰਬੀਹਾ ਤੇ ਲਾਰੈਂਸ ਦੇ ਗਰੁੱਪ।
ਬਹੁਤ ਜ਼ਿਆਦਾ। ਭਾਜੀ ਉੱਥੇ ਸੁੱਖਾ ਦੁਣੇਕੇ ਨਹੀਂ ਮਰਵਾਇਆ ਗੋਲਡੀ ਨੇ,
ਹਾਂਜੀ।
ਜਿਹਨੂੰ ਬਾਥਰੂਮ 'ਚ ਮਾਰ ਗਏ ਸੀ?
ਹੂੰ ਬਿਲਕੁਲ ਬਿਲਕੁਲ।
ਤੇ ਭਾਜੀ ਇਹ ਉੱਥੇ ਗਰੁੱਪ ਹੀ ਐਕਟੀਵੇਟ ਹੈ। ਸੁੱਖਾ ਦੁਣੇਕੇ ਭਾਜੀ ਦਵਿੰਦਰ ਬੰਬੀਹਾ ਗੈਂਗ ਦਾ ਬਹੁਤ ਮੇਨ ਮੇਨ ਗੈਂਗਸਟਰ ਸੀ। ਦਵਿੰਦਰ ਬੰਬੀਹਾ ਗੈਂਗ ਪਿੱਛੇ ਨੇ ਕਈ ਮਰਡਰ ਕਰ ਰੱਖੇ ਸੀ। ਕੁਲਬੀਰ ਨਰਵਾਣੇ ਦੇ ਦੋਨੋਂ ਗਵਾਹੀ ਨੇ ਮਾਰੇ ਨੇ ਛੱਲੇ ਹੋਰੀ, ਸੁੱਖਾ ਦੁਣੇਕੇ ਮਾਰ ਕੇ ਗਿਆ ਸੀ।
ਹੂੰ
ਉਹ ਤੋਂ ਬਾਅਦ ਕੈਨੇਡਾ ਪਹੁੰਚਿਆ ਇਹ।
ਹੂੰ
ਕੈਨੇਡਾ ਭਾਜੀ ਇਹ ਫਿਰ ਗੋਲਡੀ ਬਰਾੜ ਨੇ ਤਾਂ ਮਰਵਾਇਆ। ਹੁਣ ਗੋਲਡੀ ਕਹਿੰਦੇ ਆ ਕੈਨੇਡਾ ਹੈ ਨਹੀਂ, ਲੇਕਿਨ ਭਾਜੀ ਉਹਦਾ ਦਬਦਬਾ ਤਾਂ ਬਹੁਤ ਜ਼ਿਆਦਾ ਹੈ ਨਾ ਇਸ ਟਾਈਮ ਕਬੱਡੀ ਵਾਲਿਆਂ 'ਤੇ, ਸਿੰਗਰਾਂ 'ਤੇ
ਐਕਸਟੋਰਸ਼ਨ ਹੁਣ ਵੀ ਲਈ ਜਾ ਰਹੀ ਉਹਨਾਂ ਨੂੰ।
ਬਹੁਤ ਜ਼ਿਆਦਾ ਭਾਜੀ। ਕਬੱਡੀ ਵਾਲਿਆਂ ਤੋਂ ਤੇ ਇਹਨਾਂ ਤੋਂ ਲਿਆ ਜਾਂਦਾ, ਸਿੰਗਰਾਂ ਤੋਂ, ਤੇ ਇਹ ਦਿੰਦੇ ਆ ਭਾਜੀ।
ਹੂੰ
ਇਹ ਆਪ ਹੀ ਭਾਜੀ ਉਹਨਾਂ ਦੀ ਛਤਰ ਛਾਇਆ ਥੱਲੇ ਰਹਿੰਦੇ ਆ ਸਿੰਗਰ ਵੀ।
ਇਹਨਾਂ ਨੂੰ ਭਾਜੀ ਆਪਣੀ ਲਾਈਫ ਲੱਗਦੀ ਹੈ ਲਾਈਕ ਐਜ਼ ਅ ਫਿਲਮ।
ਹੂੰ।
ਕਲਾਕਾਰ ਭਾਜੀ ਆਪਣੀ ਜ਼ਿੰਦਗੀ ਨੂੰ ਕਲਾਕਾਰੀ ਵਾਂਗੂ ਸੋਚਣ ਲੱਗ ਜਾਂਦਾ। ਤੇ ਲਾਈਕ ਜਿਵੇਂ ਭਾਜੀ ਹਾਲੀਵੁੱਡ ਦੇ ਕਲਾਕਾਰ ਹੋਏ ਨੇ, ਲਾਈਕ ਉਹਨਾਂ ਨਾਲ ਗੈਂਗਸਟਰ ਰਹਿੰਦੇ ਸੀ ਜਾਂ ਉਹ ਖੁਦ ਗੈਂਗਸਟਰ ਸੀਗੇ, ਇਹ ਉਹ ਚੀਜ਼ ਨੂੰ ਫੋਲੋ ਕਰਦੇ ਆ, ਐਜ਼ ਲਾਈਕ ਅ ਟੂਪਾਕ, ਟੂਪਾਕ ਸ਼ਾਕੁਰ।
ਹਾਂ ਹਾਂ। ਹੂੰ। ਹੂੰ।
ਤਾਂ ਇਹ ਐਜ਼ ਲਾਈਕ ਉੱਦਾਂ ਦਾ ਫੋਲੋ ਕਰਦੇ ਆ ਭਾਜੀ, ਇਹਨਾਂ ਦੀ ਗੈਂਗਸਟਰਾਂ ਨਾਲ ਲਿੰਕ ਹੁੰਦੇ ਹੀ ਹੁੰਦੇ ਆ।
ਹਰ ਸਿੰਗਰ।
ਹਰ ਸਿੰਗਰ। ਭਾਜੀ ਤੁਸੀਂ ਇੱਕ ਗੱਲ ਦੱਸੋ, ਸਾਰੇ ਸਿੰਗਰਾਂ ਦੇ ਨੰਬਰ ਕਿਵੇਂ ਪਹੁੰਚ ਜਾਂਦੇ ਆ ਇਹਨਾਂ ਕੋਲ, ਗੈਂਗਸਟਰਾਂ ਕੋਲ?
ਕੋਈ ਕੋਈ ਨਾ ਕੋਈ ਨੰਬਰ ਪ੍ਰੋਵਾਈਡ।
ਪਰਸਨਲ ਨੰਬਰ ਕਿਵੇਂ ਪਹੁੰਚ ਜਾਂਦਾ ਭਾਜੀ?
ਹੂੰ। ਕੋਈ ਨੰਬਰ ਪ੍ਰੋਵਾਈਡ ਕਰ ਰਿਹਾ ਵਿੱਚੋਂ ਉਹਨਾਂ ਨੂੰ?
ਕਰਦੇ ਆ ਭਾਜੀ, ਸਾਰੇ ਬੰਦੇ ਹੁੰਦੇ ਆ ਇਹਨਾਂ ਕੋਲ ਵਿੱਚੋਂ। ਕੋਈ ਇਹਨਾਂ ਦਾ ਬਾਊਂਸਰ ਹੁੰਦਾ ਮੇਨ, ਕੋਈ ਇਹਨਾਂ ਦਾ ਦੋਸਤ ਹੁੰਦਾ ਮੇਨ। ਹੁਣ ਭਾਜੀ ਸਿੱਧੂ ਦਾ ਮਰਡਰ ਹੋਇਆ ਤਾਂ ਸਿੱਧੂ ਨਾਲ ਭਾਜੀ, ਸਿੱਧੂ ਨਾਲ ਫੋਨ 'ਤੇ ਕਿੰਨੀ, ਸਿੱਧੂ ਨੂੰ ਫੋਨ 'ਤੇ ਪਹਿਲਾਂ ਵੀ ਧਮਕੀਆਂ ਮਿਲਦੀਆਂ ਸੀ,
ਹਾਂ, ਬੜੀਆਂ ਹੁੰਦੀਆਂ। ਹੂੰ।
ਤਾਂ ਉਹਦਾ ਨੰਬਰ ਕਿਹਨੇ ਪ੍ਰੋਵਾਈਡ ਕੀਤਾ ਭਾਜੀ? ਕਿਸੇ ਨਾਲ ਦੇ ਨੇ ਹੀ ਕੀਤਾ ਹੋਣਾ।
ਸਿੱਧੂ ਤੇ ਲਾਰੈਂਸ ਦੀ ਗੱਲ ਹੁੰਦੀ ਸੀ?
ਹੁੰਦੀ ਸੀ ਭਾਜੀ, ਸਭ ਨੂੰ ਪਤਾ ਆ, ਇਹ ਗੱਲ ਤਾਂ ਜੱਗ ਜ਼ਾਹਰ ਹੈ ਜੀ।
ਕਿਸ ਹਿਸਾਬ ਦੀ ਗੱਲ ਹੁੰਦੀ ਸੀ?
ਭਾਜੀ ਜਿਵੇਂ ਗੈਂਗਸਟਰ ਤੇ ਸਿੰਗਰਾਂ ਦੀ ਆਪਸ 'ਚ ਜਦੋਂ ਪਿਆਰ ਹੁੰਦਾ ਨਾ, ਫਿਰ ਇਹ ਫਿਰੌਤੀ ਨਹੀਂ ਮੰਗਦੇ ਹੁੰਦੇ, ਸਿਰਫ ਇਹਨਾਂ ਦੀ ਬਣਦੀ ਹੁੰਦੀ ਹੈ। ਗੈਂਗਸਟਰ ਨੂੰ ਐਂ ਹੁੰਦਾ ਵੀ ਮੇਰੇ ਮੇਰੇ ਅੰਡਰ ਐਡਾ ਬੜਾ ਸਿੰਗਰ ਹੈ, ਸਿੰਗਰ ਨੂੰ ਐਂ ਹੁੰਦਾ ਮੇਰੇ ਕੋਲ ਐਡਾ ਬੜਾ ਡੌਨ ਹੈ।
ਐਡਾ ਵੱਡਾ ਗੱਲ। ਹੂੰ।
ਅਤੇ ਭਾਜੀ ਉਸੇ ਹਿਸਾਬ ਦੀ ਗੱਲ ਹੁੰਦੀ ਹੋਈ ਸੀ ਇਹਨਾਂ ਦੀ ਪਹਿਲਾਂ। ਇਹ ਯਾਰੀ ਭਾਜੀ, ਇਹ ਉਹਨੂੰ ਚੰਗੇ ਕਹਿੰਦੇ ਗੁੱਡ ਮਾਰਨਿੰਗਾਂ ਵਗੈਰਾ ਵੀ ਭੇਜਦਾ ਸੀ, ਜੋ ਸੁਣਨ 'ਚ ਆਇਆ ਦੇਖੋ।
ਯਾਰੀ ਸੀ ਤੁਸੀਂ ਇਹ ਗੱਲ ਕਰ। ਹੂੰ।
ਕਿਉਂਕਿ ਭਾਜੀ ਮੈਂ ਜੇਲ੍ਹ 'ਚ ਸੀਗਾ, ਅਸੀਂ ਲੋਰੈਂਸ ਵਾਲੇ ਇਕੱਠੇ ਸੀਗੇ, ਵਿੱਚੋਂ ਕਈ ਬੰਦਿਆਂ ਦੀ ਲੋਰੈਂਸ ਨਾਲ ਗੱਲ ਹੁੰਦੀ ਸੀਗੀ ਤਾਂ ਭਾਜੀ ਗੱਲ ਪਤਾ ਲੱਗ ਜਾਂਦੀ ਸੀਗੀ। ਅਤੇ ਜਦੋਂ ਇਹ ਅਜਮੇਰ ਜੇਲ੍ਹ 'ਚ ਸੀ ਭਾਜੀ ਲੋਰੈਂਸ ਰਾਜਸਥਾਨ, ਉਦੋਂ ਕੀ ਕਹਿੰਦੇ ਨੇ ਇਹਨੇ ਸਿੱਧੂ ਮੂਸੇ ਵਾਲੇ ਨੇ ਇਹਦਾ ਸਿੱਧੂ ਮੂਸੇ ਵਾਲੇ ਨੇ ਕੀ ਕਹਿੰਦੇ ਨੇ ਭਾਗੋ ਮਾਜਰੇ ਟੂਰਨਾਮੈਂਟ 'ਤੇ ਆਇਆ, ਉੱਥੋਂ ਭਾਜੀ ਇਹਨਾਂ ਦਾ ਰੌਲਾ ਹੋਇਆ, ਗਾਲਮ ਗਾਲੀ ਵੀ ਹੋਏ ਆ।
ਹੂੰ। ਆਪਸ ਦੇ ਵਿੱਚ?
ਕਿਉਂਕਿ ਭਾਜੀ ਵਿੱਕੀ ਮਿੱਡੂ ਖੇੜਾ ਇਹਨਾਂ ਨੇ ਮਾਰਿਆ ਤਾਂ ਨਜਾਇਜ਼ ਨਾ
ਕਿੰਨਾ ਨੇ?
ਦਵਿੰਦਰ ਗੈਂਗ ਨੇ।
ਦਵਿੰਦਰ ਗੈਂਗ। ਪਰ ਉਹਦੇ ਸਿੱਧੂ ਦਾ ਕੋਈ ਲੈਣਾ ਦੇਣਾ ਨਹੀਂ ਸੀ।
ਭਾਜੀ ਸ਼ਗੁਨਪ੍ਰੀਤ ਦਾ ਨਾਮ ਤਾਂ ਆਇਆ ਜੀ। ਸ਼ਗੁਨਪ੍ਰੀਤ ਨੇ ਭਾਜੀ ਮੈਂ ਐ ਹੈਰਾਨ ਆ, ਸ਼ਗੁਨਪ੍ਰੀਤ ਨੇ ਇਹਨਾਂ ਨੂੰ ਰੈਕੀ ਕਰਵਾਈ, ਉਹਨਾਂ ਨੂੰ ਖਾਣਾ ਦੇ ਕੇ ਆਇਆ।
ਹੂੰ।
ਭਾਜੀ ਰੈਕੀ, ਮਰਡਰ ਦੀ ਰੈਕੀ ਨਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ।
ਹੂੰ।
ਮਰਡਰ ਦੀ ਰੈਕੀ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਭਾਜੀ।
ਹੂੰ
ਆਪਾਂ ਕਿਸੇ ਨੂੰ ਰਸਤਾ ਦਿਖਾਈਏ, ਘਰ ਦਿਖਾਈਏ, ਉਹਦਾ ਆਫਿਸ ਦਿਖਾਈਏ ਅਤੇ ਅਗਲੇ ਦਿਨ ਉਸ ਬੰਦੇ ਦਾ ਮਰਡਰ ਹੋ ਜਾਏ, ਤਾਂ ਭਾਜੀ ਆਪਾਂ ਤਾਂ ਮੇਨ ਆ ਨਾ।
ਹੂੰ
ਉਹ ਬੰਦੇ ਜਿਹੜੇ ਮਾਰ ਕੇ ਗਏ ਆ, ਉਹਨਾਂ ਨੂੰ ਤਾਂ ਉਹਦਾ ਘਰ ਵੀ ਨਹੀਂ ਸੀ ਪਤਾ, ਉਹਦਾ ਕੋਈ ਟਿਕਾਣਾ ਵੀ ਨਹੀਂ ਸੀ ਪਤਾ।
ਹੂੰ
ਆਪਾਂ ਉਹਦਾ ਉਹਨੂੰ ਘਰ ਦਿਖਾਉਂਦੇ ਹਾਂ, ਆਪਾਂ ਆਪਾਂ ਉਹਨੂੰ ਉਹਦਾ ਆਫਿਸ ਦਿਖਾਉਂਦੇ ਹਾਂ, ਤਾਂ ਭਾਜੀ ਆਪਾਂ ਵੀ ਦੋਸ਼ੀ ਹਾਂ ਨਾ ਪਲੈਨਿੰਗ 'ਚ।
ਹੂੰ ਹੂੰ
ਹੁਣ ਮੇਰੇ 'ਤੇ ਇੱਕ ਸੌ ਵੀਹ ਬੀ ਦਾ ਕੇਸ ਹੈ ਪਲੈਨਿੰਗ ਦਾ, ਮੈਨੂੰ ਵੀ ਭਾਜੀ ਐਂ ਪਲੈਨਿੰਗ ਦਾ ਦੋਸ਼ੀ ਪਾਇਆ ਹੋਇਆ ਨਾ।
ਹੂੰ
ਮੈਂ ਸੀ ਨਹੀਂ, ਮੈਂ ਤੁਹਾਨੂੰ ਤੁਹਾਨੂੰ ਦੱਸ ਰਿਹਾ ਮੈਂ ਸੱਚ, ਮੇਰਾ ਨਹੀਂ ਸੀ, ਜਿੰਨਾ ਕੁ ਲਿੰਕ ਸੀ ਮੈਂ ਤੁਹਾਨੂੰ ਦੱਸਤਾ ਵੀ ਐਵੇਂ ਐਵੇਂ ਕਰਕੇ ਗੱਲ ਸੀ।
ਹੂੰ ਹੂੰ
ਅਤੇ ਭਾਜੀ ਪਲੈਨਿੰਗ 'ਚ ਪਾਇਆ, ਉਹ ਉਹਨੇ ਤਾਂ ਭਾਜੀ ਸ਼ਰੇਆਮ ਰੈਕੀ ਕਰਵਾਈ ਹੋਈ ਸੀ, ਤਾਂ ਭਾਜੀ ਉਹਦਾ ਤਾਂ ਹੈ ਹੀ ਸੀ ਨਾ ਫਿਰ ਸੀਨ ਵਿੱਚ।
ਹੂੰ ਪਰ ਸਿੱਧੂ ਦਾ ਤਾਂ ਕੋਈ ਨਾਮ ਨਹੀਂ, ਕੋਈ ਕੁਛ ਲੈਣਾ ਨਹੀਂ।
ਭਾਜੀ ਐਂ ਕਹਿੰਦੇ ਆ, ਕਹਿੰਦੇ ਵੀ ਇੱਥੇ
ਜੇ ਬਦਲਾ ਲੈਣਾ ਹੀ ਸੀ ਤਾਂ ਕਿਸੇ ਹੋਰ ਗੈਂਗਸਟਰ ਨਾਲ ਲੈ ਸਕਦੇ। ਦਵਿੰਦਰ ਬੰਬੀਹੇ ਦੇ ਵਿੱਚ ਗੈਂਗ ਦੇ ਵਿੱਚ ਬੜੇ ਗੈਂਗਸਟਰ ਸੀ, ਕਿਸੇ ਨਾਲ ਵੀ ਬਦਲਾ ਲਿਆ ਜਾ ਸਕਦਾ ਸੀ।
ਬਿਲਕੁਲ ਸਹੀ ਗੱਲ ਕਹਿ ਰਹੇ ਹੋ ਤੁਸੀਂ
ਗੈਂਗਸਟਰਾਂ ਨਾਲ ਕਿਉਂ ਨਹੀਂ ਬਦਲਾ ਲਿਆ ਫਿਰ?
ਭਾਜੀ। ਗੈਂਗਸਟਰਾਂ ਦੀ ਲਾਈਨ 'ਚ ਇੱਕ ਹੋਰ ਚੀਜ਼ ਵੀ ਹੁੰਦੀ ਹੈ, ਸੋਫਟ ਟਾਰਗੇਟ ਬਹੁਤ ਛੇਤੀ ਉੱਡਦਾ। ਜਿਹੜਾ ਸੋਫਟ ਟਾਰਗੇਟ ਹੁੰਦਾ ਨਾ, ਉਹਨੂੰ ਤਾਂ ਖਾ ਜਾਂਦੇ ਆ, ਬਹੁਤ ਜਲਦੀ ਖਾ ਜਾਂਦੇ ਆ। ਅਤੇ ਸੁਣਨ 'ਚ ਆਇਆ ਵੀ ਲੋਰੈਂਸ ਨੇ ਗੋਲਡੀ ਨੂੰ ਇੱਕ ਸਾਲ ਪਹਿਲਾਂ ਦਾ ਕਹਿ ਰੱਖਿਆ ਸੀ ਵੀ ਸਿੱਧੂ ਨੂੰ ਮਾਰੋ, ਵੀ ਇਹਨਾਂ ਦੀ ਆਪਸ 'ਚ ਕਹਿੰਦੇ ਇਸ ਚੀਜ਼ ਨੂੰ ਲੈ ਕੇ ਉਹ ਵੀ ਹੋਈ ਹੈ। ਲੋਰੈਂਸ ਨੇ ਕਿਹਾ ਵੀ ਮੈਨੂੰ ਫੋਨ ਨਾ ਕਰੀ ਤੂੰ ਜਦ ਤੱਕ ਇਹਦਾ ਕੰਮ ਨਹੀਂ ਕਰਦਾ।
ਲੋਰੈਂਸ ਨੇ ਗੋਲਡੀ ਨੂੰ ਕਿਹਾ ਸੀ।
ਹੂੰ
ਫਿਰ ਉਹ ਇੰਨਾ ਅਵੇਸਲਾ ਹੋ ਕੇ ਕਿਉਂ ਚੱਲਿਆ? ਉਹਨੂੰ ਡਰ ਨਹੀਂ ਸੀ ਕਿਸੇ ਦਾ?
ਭਾਜੀ ਉਹਨੂੰ ਐਂ ਸੀ ਵੀ ਐਂ ਐਂ ਕਿਵੇਂ ਹੋ ਜਾਊਗਾ। ਉਹਨੂੰ ਇਹ ਨਹੀਂ ਸੀ ਨਾ ਪਤਾ ਕਿ ਐਡੇ ਬੜੇ ਹਥਿਆਰ ਆਏ ਨੇ ਅਤੇ ਬੰਦੇ ਇਸ ਤਰ੍ਹਾਂ ਦੇ ਗੇੜੇ ਲਾ ਰਹੇ ਨੇ। ਵੈਸੇ ਤਾਂ ਭਾਜੀ ਪੰਜਾਬ ਪੁਲਿਸ ਨੂੰ ਦਿੱਲੀ ਪੁਲਿਸ ਨੇ ਨਾ, ਇੱਕ ਸ਼ਾਹਰੁਖ ਗੈਂਗਸਟਰ ਹੈ ਦਿੱਲੀ ਦਾ, ਕਾਫੀ ਮਸ਼ਹੂਰ ਗੈਂਗਸਟਰ ਹੈ, ਸ਼ਾਹਰੁਖ ਨੇ ਇਹਦੀ ਰੈਕੀ ਕੀਤੀ ਸੀ
ਹਾਂਜੀ ਹੈਗਾ। ਹੂੰ ਸਿੱਧੂ ਦੀ।
ਸਿੱਧੂ ਦੀ ਉਸੇ।